ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਾਂ ਬਿਲਕੁਲ ਠੀਕ ਹੋਵੋਗੇ। ਤੇ ਅੱਜ ਰਾਜੇ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਬਿਲਕੁਲ ਨਵਾਂ ਲੈਕਚਰ। ਇਹ ਲੈਕਚਰ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਆਪਣੇ ਕਰੰਟ ਅਫੇਅਰਾਂ ਬਾਰੇ। ਇਹਦੇ ਵਿੱਚ ਅੱਜ ਆਪਾਂ ਕਰੰਟ ਅਫੇਅਰ ਕਵਰ ਕਰਾਂਗੇ ਰਾਜੇ 1 ਤੋਂ ਲੈ ਕੇ 3 ਅਪ੍ਰੈਲ ਤੱਕ ਦੇ ਮੋਸਟ ਇੰਪੋਰਟੈਂਟ ਕਰੰਟ ਅਫੇਅਰ। ਤੁਹਾਨੂੰ ਪਤਾ ਹੋਣਾਗਾ, ਜਨਵਰੀ, ਫਰਵਰੀ, ਮਾਰਚ ਦੇ ਆਪਾਂ YouTube ਤੇ ਵੀ ਕੰਪਲੀਟ ਕਰ ਚੁੱਕੇ ਹਾਂ ਤੇ ਐਪ ਤੇ ਵੀ ਕੰਪਲੀਟ ਕਰ ਚੁੱਕੇ ਹਾਂ। ਤੇ ਹੁਣ ਜਿਹੜੀ ਇਹ ਆਪਾਂ ਚਲਾ ਰਹੇ ਹਾਂ, ਹੁਣ ਅੱਜ ਆਪਣਾ ਅਪ੍ਰੈਲ ਦਾ ਪਹਿਲਾ ਦਿਨ ਹੈ, ਠੀਕ ਹੈ ਜੀ। ਇਸੇ ਵੀਡੀਓ ਦੇ ਵਿੱਚ 1 ਤੋਂ ਲੈ ਕੇ 3 ਦਿਨਾਂ ਤੱਕ ਤੁਹਾਡੇ ਕਰੰਟ ਅਫੇਅਰ ਕਵਰ ਹੋਣਗੇ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜੇ ਕੋਈ ਕੈਂਡੀਡੇਟ Punjab Police ਦੀ BDO, clerk, All Punjab Exam ਤੇ BDO clerk ਆਪਣੇ ਤੇ ਪਟਵਾਰੀ, ਇਹਨਾਂ 4 ਤੋਂ 5 ਬੈਚਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਨੌਕਰੀਆਂ ਦੀ ਤਿਆਰੀ ਕਰਨਾ ਚਾਹੁੰਦਾ, ਤਾਂ ਆਪਣੀ ਐਪ ਤੋਂ ਤਿਆਰੀ ਕਰ ਸਕਦੇ ਹੋ ਰਾਜੇ। ਆਪਣੀ ਐਪ ਦਾ ਨਾਮ ਹੈਗਾ ਦੀਪ ਭੁੱਲਰ ਐਜੂਕੇਸ਼ਨ। ਆਹ ਨੰਬਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਜੇ ਕਿਸੇ ਬੱਚੇ ਨੂੰ ਪ੍ਰੋਬਲਮ ਆਉਂਦੀ ਹੈ। ਜੇਕਰ ਕਿਸੇ ਬੱਚੇ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਦਾ ਇੱਕ ਕੋਡ ਵੀ ਫਿਲ ਕਰਨਾ XXRAM। ਇਹ ਰਾਜੇ ਆਪਾਂ ਸਾਲ ਦੇ ਵਿੱਚ ਤੁਹਾਨੂੰ ਪਤਾ ਹੁੰਦਾ 4 ਤੋਂ 5 ਬੈਚ ਹੀ ਲਿਮਟਿਡ ਦੇ ਬੈਚ ਹੀ ਚਲਾਉਣੇ ਹੁੰਦੇ, ਜਿਨ੍ਹਾਂ ਦਾ ਰਿਜ਼ਲਟ ਤੁਹਾਨੂੰ ਆਪਾਂ 100% ਦਿੰਦੇ ਹੁੰਦੇ ਆ, ਠੀਕ ਹੈ ਜੀ। ਜਿਹੜੇ ਬੈਚ ਤੁਹਾਨੂੰ ਮਿਲਣਗੇ, ਉਹਨਾਂ ਦਾ ਰਿਜ਼ਲਟ ਤੁਹਾਨੂੰ ਪੂਰਾ ਵਧੀਆ ਮਿਲੂਗਾ। ਕਿਸੇ ਵੀ ਇੱਕ ਬੈਚ ਤੋਂ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਇਹ ਬੈਚ ਦੇ ਵਿੱਚ ਤੁਹਾਨੂੰ ਰਾਜੇ PDF ਮਿਲਣਗੇ, ਪਲੱਸ ਲੈਕਚਰ ਮਿਲਣਗੇ, ਸਾਰੇ ਆਲ ਸਬਜੈਕਟ ਹੋਣਗੇ ਇਹਦੇ ਵਿੱਚ। ਸਾਰੀਆਂ ਕਲਾਸਾਂ ਤੁਹਾਡੀਆਂ ਜ਼ੀਰੋ ਲੈਵਲ ਤੋਂ ਹੋਣਗੀਆਂ। ਮੈਥ ਅਤੇ ਇੰਗਲਿਸ਼ ਤੁਹਾਡੀ ਸਪੈਸ਼ਲ ਤਰੀਕੇ ਨਾਲ ਕਰਵਾਈ ਜਾਊਗੀ, ਠੀਕ ਹੈ ਜੀ। ਜਿਹਦੇ ਕਰਕੇ ਜਿਹੜੇ ਬੱਚੇ ਨੇ ਕਦੇ ਮੈਥ ਤੇ ਇੰਗਲਿਸ਼ ਨੂੰ ਹੱਥ ਵੀ ਨਹੀਂ ਲਾਇਆ, ਉਹਨਾਂ ਬੱਚਿਆਂ ਵਾਸਤੇ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਬੈਚ ਹੈਗਾ। ਜਲਦੀ ਤੋਂ ਜਲਦੀ ਜੁਆਇਨ ਕਰਕੇ ਤੁਸੀਂ ਆਪਦਾ ਨੌਕਰੀ ਦਾ ਸੁਪਨਾ ਪੂਰਾ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਹੀ ਮਿਲਣਗੀਆਂ ਬੈਚ ਦੇ ਵਿੱਚ, ਤੇ ਬਿਲਕੁਲ ਜ਼ੀਰੋ ਲੈਵਲ ਤੋਂ ਰਾਜੇ ਇਹ ਸਮਝ ਲਓ ਕਿ ਟੋਆ ਪੱਟ ਕੇ ਕਰਵਾਈ ਜਾਂਦੇ ਆ। ਜਿਵੇਂ ਕਿ ਜ਼ੀਰੋ ਲੈਵਲ ਹੁੰਦਾ ਕਿ ਜਮੀ ਧਰਤੀ ਦੇ ਵਿੱਚ ਟੋਆ ਪੱਟ ਕੇ ਕਰਾ ਰਹੇ ਹਾਂ, ਬਸ ਐਂ ਸਮਝ ਲਓ, ਠੀਕ ਹੈ ਜੀ। ਤੇ ਉਹ ਤੁਹਾਡੇ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰ੍ਹਾਂ ਤਿਆਰੀ ਕਰਨੀ ਹੈ। ਕੰਟੈਂਟ ਦੀ ਸਾਡੀ 100% ਗਾਰੰਟੀ ਹੋਊ, ਪੇਪਰ ਦੇ ਵਿੱਚ ਕਰਵਾਇਆ ਹੋਇਆ ਮਿਲੂਗਾ, ਮਿਹਨਤ ਤੁਸੀਂ ਕਰਨੀ ਹੈ, ਠੀਕ ਹੈ ਜੀ। ਚਲੋ ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਦੇਖੋ ਰਾਜੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਸਿਰਫ ਮੇਨ ਮੇਨ ਪ੍ਰਸ਼ਨ ਹੀ ਲੈ ਕੇ ਆਇਆ ਗਾ, ਜਿਹੜੇ ਤੁਹਾਨੂੰ ਪੰਜਾਬ ਦੇ ਸਾਰੇ ਪੇਪਰਾਂ ਵਾਸਤੇ ਕਰੰਟ ਅਫੇਅਰ ਤੁਹਾਡੇ ਵਾਸਤੇ ਸਫੀਸ਼ੀਐਂਟ ਹੈ। ਹੁਣ ਕਹਿੰਦੇ ਜੀ, ਕਹਿੰਦੇ ਆ ਨਾਮ ਹੈਗਾ ਜੂਡਿਥ ਸੁਮਿਨਵਾ, ਠੀਕ ਹੈ ਜੀ। ਇਹਨਾਂ ਨੇ ਕੀ ਕੀਤਾ ਰਾਜੇ? ਇਹਨਾਂ ਨੂੰ ਕਿਹੜੇ ਅਫਰੀਕੀ ਦੇਸ਼ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਬਣਾਤਾ ਜਾਂ ਬਣ ਗਈ? ਦੇਖੋ ਰਾਜੇ, ਜਦੋਂ ਕੋਈ ਵੀ ਪ੍ਰਸ਼ਨ ਪਹਿਲੀ ਵਾਰ ਬਣ ਜੇ, ਕੋਈ ਵੀ ਪਹਿਲੀ ਮਹਿਲਾ ਬਣ ਜੇ, ਕੋਈ ਵੀ ਪਹਿਲਾ ਕੰਮ ਹੋਵੇ, ਤੁਹਾਨੂੰ ਪਤਾ ਉਹ ਸਟੈਟਿਕ ਜੀਕੇ ਦਾ ਕੁਐਸਚਨ ਵੀ ਬਣ ਜਾਂਦਾ ਤੇ ਆਪਣੇ ਵਾਸਤੇ ਵੀ ਇੰਪੋਰਟੈਂਟ ਬਣ ਜਾਂਦਾ। ਦੂਜੇ ਪਾਸੇ ਵੂਮੈਨ ਹੈ, ਫੀਮੇਲ ਹੈ, ਤਾਂ ਕਰਕੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਬਣ ਜਾਂਦਾ। ਕਹਿੰਦੇ ਜੀ ਜਿਹੜੀ ਇਹ ਜੂਡਿਥ ਸੁਮਿਨਵਾ ਤੁਲਕਾ ਇਹ ਪ੍ਰਧਾਨ ਮੰਤਰੀ ਬਣੀ ਹੈ, ਇਹ ਕਿਹੜੇ ਦੇਸ਼ ਦੀ ਪ੍ਰਧਾਨ ਮੰਤਰੀ ਬਣੀ ਹੈ? ਇਹ ਬਣੀ ਹੈ ਜੀ ਰਿਪਬਲਿਕ ਆਫ ਦਾ ਕੰਗੋ। ਆਹ ਜਿਹੜੀ ਪਿਕ ਹੈ, ਤੁਸੀਂ ਦੇਖ ਸਕਦੇ ਹੋਗੇ, ਦਾ first female prime minister of Congo.
ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜਿਹੜੀ ਆਪਣੀ ਵਿੱਤੀ ਸਾਲ 2023 ਅਤੇ 24 ਵਿੱਚ ਭਾਰਤ ਦੀ ਕੁੱਲ ਰੱਖਿਆ ਨਿਰਯਾਤ ਕਿੰਨੀ ਹੈ? ਠੀਕ ਹੈ ਜੀ। ਇੰਪੋਰਟ ਹੁੰਦਾ ਕੋਈ ਚੀਜ਼ ਆਪਾਂ ਮੰਗਵਾਉਣੀ, ਐਕਸਪੋਰਟ ਹੁੰਦਾ ਕੋਈ ਚੀਜ਼ ਆਪਾਂ ਭੇਜਣੀ। ਠੀਕ ਹੈ ਜੀ। ਕਹਿੰਦੇ ਜਿਹੜੀ ਆਪਣੀ ਫੌਜ ਦੀ ਇਹਨਾਂ ਨੇ ਫਾਈਨੈਂਸ਼ੀਅਲ ਈਅਰ 2023 ਤੋਂ ਲੈ ਕੇ 2024 ਤੱਕ ਦੀ ਕਿੰਨੀ ਵੀ ਆਪਣੀ ਜਿਹੜੀ ਡਿਫੈਂਸ ਦੀ ਨਿਰਯਾਤ ਰਾਸ਼ੀ ਕਿੰਨੀ ਹੈਗੀ, ਉਹ ਪੁੱਛ ਰਹੇ ਨੇ। ਉਹ ਹੈਗਾ ਭਾਈ ਸਾਹਿਬ 21,000 ਕਰੋੜ ਰੁਪਏ। ਠੀਕ ਹੈ ਜੀ। ਆਹ ਦੇਖ ਸਕਦੇ ਹੋ, ਨੀਚੇ ਲਿਖਿਆ ਹੋਇਆ ਹੈਗਾ। ਠੀਕ ਹੈ ਜੀ। ਡਿਫੈਂਸ ਐਕਸਪੋਰਟ ਟੱਚ ਰਿਕਾਰਡ 21,000 ਵੀ ਕਹਿ ਸਕਦੇ ਹੋ, 21,083 ਵੀ ਕਹਿ ਸਕਦੇ ਹੋ। ਸੋਰੀ, ਪਿਛਲੀ ਦੀ ਗਲਤੀ ਦੱਸ ਗਿਆ ਨਾ ਮੈਂ, 21,083, ਸੋਰੀ ਰਾਜੇ। ਦੇਖੋ, ਮੇਰੇ ਨਾਲ ਇਹ ਮੂੰਹ ਜ਼ਬਾਨੀ ਯਾਦ ਹੁੰਦਾ, ਤਾਂ ਕਰਕੇ ਕਿਸੇ ਕਿਸੇ 'ਚ ਉਹ ਚੱਕਰ ਪੈ ਜਾਂਦਾ। ਠੀਕ ਹੈ ਜੀ। 2023 ਤੇ 24 ਦਾ ਜੇ ਪਰਸੈਂਟ ਪੁੱਛ ਲੈਣ, ਪਰਸੈਂਟ 32.5% ਬਣਦਾ ਗਾ। ਠੀਕ ਹੈ ਜੀ। ਪਰ ਕਈ ਵਾਰ ਪਰਸੈਂਟ ਪੁੱਛ ਲੈਂਦੇ ਆ, ਫਿਰ 32.5% ਹੈ। ਚਲੋ ਜੀ, ਹੁਣ ਅਗਲੇ ਪ੍ਰਸ਼ਨ ਤੇ ਆ ਗਏ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ? ਕਹਿੰਦੇ ਜੀ ਪ੍ਰਸਿੱਧ ਇੱਕ ਭੋਜਸ਼ਾਲਾ ਅਤੇ ਕਮਾਲ ਮੌਲਾ ਮਸਜਿਦ। ਠੀਕ ਹੈ ਜੀ। ਭੋਜਸ਼ਾਲਾ ਅਤੇ ਕਮਾਲ ਮੌਲਾ ਮਸਜਿਦ ਕੰਪਲੈਕਸ ਕਿਸ ਰਾਜ ਦੇ ਵਿੱਚ ਸਥਿਤ ਹੈ? ਕਾਫੀ ਚਰਚਾ ਦੇ ਵਿੱਚ ਰਿਹਾ ਇਸ ਵਾਰ। ਠੀਕ ਹੈ ਜੀ। ਤਾਂ ਕਰਕੇ ਪ੍ਰਸ਼ਨ ਆਪਣੇ ਵਾਸਤੇ ਇੰਪੋਰਟੈਂਟ ਸੀ। ਇਹ ਕਿੱਥੇ ਪਾਇਆ ਗਿਆ? ਇਹ ਮਿਲਿਆ ਜੀ ਆਪਾਂ ਨੂੰ ਮੱਧ ਪ੍ਰਦੇਸ਼ ਦੇ ਵਿੱਚ। ਮੱਧ ਪ੍ਰਦੇਸ਼ ਦੇ ਵਿੱਚ। ਤੁਹਾਨੂੰ ਪਿਕਸ ਵੀ ਦਿਖਾਉਣਾ ਨਾਲ। ਆਹ ਦੇਖੋ ਜੀ, ਭੋਜਸ਼ਾਲਾ ਮੰਦਿਰ ਆ ਸੀ। ਠੀਕ ਹੈ ਜੀ। ਤੇ ਕਮਾਲ ਮੌਲਾ ਮਸਜਿਦ ਇਹ ਸੀ। ਠੀਕ ਹੈ ਜੀ। ਇਹ ਟਾਈਮਲਾਈਨ ਆਫ ਰੋਡ ਦੇਖ ਸਕਦੇ ਹੋ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਪੁੱਛਿਆ ਗਿਆ, ਕਹਿੰਦੇ World Autism Awareness Day celebrate ਕਿਸ ਦਿਨ ਕਰਿਆ ਜਾਂਦਾ ਹੈਗਾ? ਸੈਲੀਬ੍ਰੇਟ ਦਾ ਮਤਲਬ ਇਹ ਹੁੰਦਾ ਰਾਜੇ, ਇਹਦੇ ਵਿੱਚ ਦੱਸਿਆ ਜਾਂਦਾ ਹੈਗਾ ਕਿ ਇਹ ਬਿਮਾਰੀ ਤੋਂ ਕਿਵੇਂ ਬਚਿਆ ਜਾ ਸਕਦਾ, ਕਿਵੇਂ ਇਹਨਾਂ ਬਿਮਾਰੀਆਂ ਦਾ ਮੁਕਾਬਲਾ ਕੀਤਾ ਜਾ ਸਕਦਾ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਦੱਸੀਆਂ ਜਾਂਦੀਆਂ ਹੈਗੀਆਂ। ਤੇ ਇਹ ਮਨਾਇਆ ਜਾਂਦਾ ਜੀ 2 ਅਪ੍ਰੈਲ ਨੂੰ। ਇਹ ਮਨਾਇਆ ਜਾਂਦਾ ਆਪਣੇ 2 ਅਪ੍ਰੈਲ ਨੂੰ। ਠੀਕ ਹੈ ਜੀ। ਚਲੋ, ਇੱਥੇ ਸੀ ਲਿਖਿਆ ਹੋਇਆ, ਸ਼ਾਇਦ ਗਲਤ ਹੈਗਾ, ਸਹੀ 2 ਅਪ੍ਰੈਲ ਹੀ ਆਊਗਾ। ਇਹ ਕਾਹਦੀ ਉਹ ਹੈ? ਦੇਖੋ, ਆਹ ਥੱਲੇ ਨੀਚੇ ਦੇਖੋ, ਇਹ ਕੀ ਹੁੰਦਾ? ਇਹ ਦੇਖੋ, ਆਹ ਚੀਜ਼ ਲਿਖਿਆ ਹੋਇਆ ਦਿਮਾਗ ਹੈ, ਤਾਂ ਇਹ ਕਾਹਦੇ ਨਾਲ ਸੰਬੰਧਿਤ ਹੈ? ਜਿਹੜੀ ਇਹ ਬਿਮਾਰੀ ਹੈ, ਕਾਹਦੇ ਨਾਲ ਸੰਬੰਧਿਤ ਹੈ? ਇਹ ਨਿਊਰੋਲੋਜੀਕਲ ਡਿਸਆਰਡਰ ਨਾਲ ਸੰਬੰਧਿਤ ਹੈਗਾ। ਨਿਊਰੋਲੋਜੀਕਲ ਡਿਸਆਰਡਰ ਮਤਲਬ ਤੁਸੀਂ ਸਮਝ ਗਏ ਹੋਵੋਗੇ, ਨਿਊਰੋ ਜਿੱਥੇ ਵੀ ਕਿਤੇ ਅੱਜ ਉੱਥੇ ਦਿਮਾਗ ਦਾ ਕੰਮ ਹੁੰਦਾ ਆਪਣੇ ਦਾ, ਜਿੱਥੇ ਦਿਮਾਗ ਦਾ ਸਿਸਟਮ ਹੈ, ਦਿਮਾਗ ਦੇ ਸਿਸਟਮ ਦਾ ਨਿਊਰੋਲੋਜੀ ਸਿਸਟਮ ਕਹਿ ਦਿੰਦੇ ਹੈਗੇ। ਠੀਕ ਹੈ ਜੀ। ਤਾਂ ਕਰਕੇ ਇਹ ਚੀਜ਼ ਆਪਾਂ ਦੱਸਿਆ ਹੈਗਾ ਕਿ ਕਈ ਵਾਰ ਤੁਹਾਨੂੰ ਡਾਇਰੈਕਟ ਇਹ ਵੀ ਪ੍ਰਸ਼ਨ ਪੁੱਛ ਸਕਦੇ ਆ ਕਿ ਭਾਈ ਸਾਹਿਬ ਦੱਸੋ ਕਿ ਜਿਹੜੀ ਔਟਿਜ਼ਮ ਬਿਮਾਰੀ ਹੈ, ਇਹ ਕਾਹਦੇ ਨਾਲ ਸੰਬੰਧਿਤ ਹੈ? ਠੀਕ ਹੈ ਜੀ। ਤਾਂ ਨਿਊਰੋਲੋਜੀ ਡਿਸਆਰਡਰ ਨਾਲ ਸੰਬੰਧਿਤ ਹੈਗੀ। ਠੀਕ ਹੈ ਜੀ। ਥੀਮ ਜ਼ਰੂਰ ਚੈੱਕ ਕਰ ਲਓ, ਇੰਪਾਵਰਿੰਗ ਔਟਿਸਟਿਕ ਬੋਇਸ। ਠੀਕ ਹੈ ਜੀ। ਤੇ ਦੂਜੇ ਪਾਸੇ ਇੱਕ ਡੇ ਹੋਰ ਮਨਾਇਆ ਜਾਂਦਾ, ਜ਼ੀਰੋ ਵੇਸਟ ਡੇ। ਇਹ 30 ਮਾਰਚ ਨੂੰ ਮਨਾਇਆ ਗਿਆ। ਨਾਲ ਤੁਹਾਡੇ ਪ੍ਰਸ਼ਨ ਮੈਂ ਕਵਰ ਕਰਵਾਤਾ ਇਹਦੇ 'ਚ ਅਲੱਗ ਤੋਂ ਲਿਖਣ ਦੀ ਬਜਾਏ। ਇਸ ਤੋਂ ਬਾਅਦ ਅਗਲਾ ਕਹਿੰਦੇ ਕਰੋਨਾ ਵਾਇਰਸ ਨੈਟਵਰਕ, ਜਿਹਨੂੰ ਆਪਾਂ ਕਹਿੰਦੇ ਆ ਕੋਵਿਨਟ ਇਨੀਸ਼ੀਏਟਿਵ ਚਲਾਇਆ ਗਿਆ। ਇਹ ਇਨੀਸ਼ੀਏਟਿਵ ਕਿਸ ਨੇ ਲਾਂਚ ਕੀਤਾ ਹੈਗਾ? ਤੁਹਾਨੂੰ ਪਤਾ ਕਿ ਕਰੋਨਾ ਵਾਇਰਸ ਹਜੇ ਵੀ ਭਾਈ ਕਹਿੰਦੇ ਆ ਸਕਦਾ ਦੁਬਾਰੇ, ਤਾਂ ਕਰਕੇ ਇਹਨਾਂ ਨੇ ਦੁਬਾਰੇ ਇਨੀਸ਼ੀਏਟਿਵ ਚਲਾਤਾ ਕਰੋਨਾ ਵਾਇਰਸ ਨੈਟਵਰਕ। ਠੀਕ ਹੈ ਜੀ, ਪਹਿਲ ਕੀਤੀ ਹੈ, ਕਿਸ ਅੰਤਰਰਾਸ਼ਟਰੀ ਸੰਸਥਾ ਨੇ ਕੀਤੀ ਹੈ? ਉਹ ਤੁਹਾਨੂੰ ਪਤਾ ਹੀ ਹੋਊਗਾ ਕਿ ਜਿੰਨੇ ਵੀ ਕਰੋਨਾ ਨਾਲ ਜਾਂ ਵੱਡੇ ਲੈਵਲ 'ਤੇ ਕੋਈ ਮਹਾਂਮਾਰੀ ਆਉਂਦੀ ਹੈ, ਉਹਦੇ ਜਿੰਨੇ ਫੈਸਲੇ ਵੀ ਲੈਂਦਾ, ਉਹ ਆਪਣੀ ਵਰਲਡ ਹੈਲਥ ਆਰਗੇਨਾਈਜੇਸ਼ਨ ਲੈਂਦੀ ਹੈ। ਠੀਕ ਹੈ ਜੀ, ਇਹਦਾ ਆਨਸਰ ਹੈਗਾ ਆਪਣਾ 5 ਨੰਬਰ। ਅਤੇ ਬਾਕੀ ਇਹਦੇ ਬਾਰੇ ਆਪਾਂ ਮੇਨ ਮੇਨ ਗੱਲਾਂ ਵੀ ਪੜ੍ਹ ਲਈਏ ਨਾਲ। ਠੀਕ ਹੈ ਜੀ, ਦੇਖੋ, ਵਰਲਡ ਹੈਲਥ ਆਰਗੇਨਾਈਜੇਸ਼ਨ ਹੈ ਜਿਹੜੀ 7 ਅਪ੍ਰੈਲ 1948 ਦੇ ਵਿੱਚ ਬਣੀ ਸੀ। ਹੈੱਡਕੁਆਟਰ ਇਹਦਾ ਜਨੇਵਾ ਦੇ ਵਿੱਚ ਹੈ। ਜਨੇਵਾ ਕਿਹਦੇ 'ਚ ਆ ਜਾਂਦਾ? ਸਵਿਟਜ਼ਰਲੈਂਡ ਦੇ ਵਿੱਚ ਆ ਜਾਂਦਾ। ਟੋਟਲ ਮੈਂਬਰ ਕਿੰਨੇ ਆ WHO ਦੇ? 194 ਮੈਂਬਰ ਹੈ। ਪ੍ਰੈਜ਼ੀਡੈਂਟ ਕੌਣ ਹੈ ਜੀ? ਟੈਡਰੋਸ। ਸਾਰਾ ਨਾਂ ਯਾਦ ਕਰਨ ਦੀ ਲੋੜ ਨਹੀਂ, ਟੈਡਰੋਸ ਯਾਦ ਕਰ ਲਿਓ। ਆ ਕਰੋਨਾ ਵਾਇਰਸ ਟੈਸਟ ਕਿੱਟ ਹੈ ਜਿਹੜੀ, ਇਹਦੇ ਕੰਮ ਚੱਲ ਰਿਹਾ ਹੈਗਾ। ਠੀਕ ਹੈ ਜੀ, ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਦੇਖੋ, ਸਕੌਚ ਅਵਾਰਡ। ਸਕੌਚ ਅਵਾਰਡ ਇੰਨਾ ਜ਼ਿਆਦਾ ਇੰਪੋਰਟੈਂਟ ਆ, ਮੈਂ ਕਹਿੰਦਾ ਤੁਸੀਂ ਜਿੰਨੇ ਪੇਪਰ ਵੀ ਦੇ ਕੇ ਆਏ ਹੋਗੇ, ਚਾਹੇ ਕੋਈ ਪੰਜਾਬ ਦਾ ਪੇਪਰ ਦੇ ਲਓ, ਭਾਵੇਂ ਐਸਐਸਸੀ ਦਾ ਪੇਪਰ ਦੇ ਲਓ, ਭਾਵੇਂ ਟੀਸੀਐਸ ਦਾ ਦੇ ਲਓ, ਭਾਵੇਂ ਬੈਂਕਿੰਗ ਦਾ ਦੇ ਲਓ, ਸਕੌਚ ਅਵਾਰਡ ਕਿਸੇ ਨਾ ਕਿਸੇ ਪੇਪਰ ਵਿੱਚ ਤੁਹਾਨੂੰ ਮਿਲੂਗਾ ਹੀ ਮਿਲੂਗਾ। ਕਹਿੰਦੇ ਭਾਰਤ ਦੀ ਕਿਹੜੀ ਮਹਾਰਤਨ ਕੰਪਨੀ ਹੈ? ਮਹਾਰਤਨ ਕੰਪਨੀਆਂ ਕਿਹੜੀਆਂ ਹੁੰਦੀਆਂ? ਮਹਾਰਤਨ ਕੰਪਨੀਆਂ ਉਹ ਹੁੰਦੀਆਂ ਕਿ ਜਿਨ੍ਹਾਂ ਦਾ ਆਪਣੀ ਇਕੋਨੋਮੀ ਵਧਾਉਣ ਦੇ ਵਿੱਚ, ਰੁਜ਼ਗਾਰ ਦੇਣ ਦੇ ਵਿੱਚ, ਆਪਾਂ ਨੂੰ ਇੰਡੀਆ ਨੂੰ ਪੁਸ਼ ਕਰਨ ਦੇ ਵਿੱਚ, ਠੀਕ ਹੈ ਜੀ, ਯੋਗਦਾਨ ਜ਼ਿਆਦਾ ਹੁੰਦਾ ਗਾ, ਉਹਨਾਂ ਕੰਪਨੀ ਨੂੰ ਮਹਾਰਤਨ ਕੰਪਨੀਆਂ ਕਹਿ ਦਿੰਦੇ ਆ। ਕਹਿੰਦੇ ਭਾਰਤ ਦੀ ਕਿਹੜੀ ਮਹਾਰਤਨ ਕੰਪਨੀ ਹੈ ਜਿਹੜੀ, ਕਿਹੜੀ ਮਹਾਰਤਨ ਕੰਪਨੀ ਹੈ ਜਿਹਨੇ ਆਪਣੇ Environment Social Governance Award 2024 renewable energy financing category ਦੇ ਵਿੱਚ, ਠੀਕ ਹੈ ਜੀ, ਅਵਾਰਡ ਜਿੱਤਿਆ ਗਾ? ਦੱਸੋ ਜੀ, ਇਹ ਕਿਹਨੇ ਜਿੱਤਿਆ? ਇਹ ਆਪਾਂ ਤੋਂ ਪੁੱਛ ਰਹੇ ਨੇ। ਚਾਰ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਦੱਸੋ ਰਾਜੇ, ਕਿਹਨੇ ਤੁਹਾਨੂੰ ਲੱਗਦਾ ਕਿ ਇਹ ਅਵਾਰਡ ਜਿੱਤਿਆ ਗਾ? ਇਹ ਜਿੱਤਿਆ ਜੀ REC ਨੇ, ਰੂਰਲ ਇਲੈਕਟ੍ਰੀਫਿਕੇਸ਼ਨ ਕਾਰਪੋਰੇਸ਼ਨ ਨੇ। ਠੀਕ ਹੈ ਜੀ, ਤੇ ਇੱਕ ਅਵਾਰਡ ਹੋਰ ਮਿਲਿਆ ਗਿਆ, ਉਹ ਅਵਾਰਡ ਮੈਂ ਤੁਹਾਡਾ ਨਾਲ ਹੀ ਮੈਂਸ਼ਨ ਕਰਤਾ ਜੇ। ਇੱਕ ਅਵਾਰਡ ਮਿਲਿਆ ਇੰਟਰਨੈਸ਼ਨਲ ਕਲਚਰ ਅਵਾਰਡ, ਇਹ ਅਲੱਗ ਹੈ। ਸਕੌਚ ਅਵਾਰਡ ਤਾਂ ਮਿਲਿਆ REC ਨੂੰ। ਜੇ ਪੁੱਛਣਾ ਇੰਟਰਨੈਸ਼ਨਲ ਕਲਚਰ ਅਵਾਰਡ ਕਿਹਨੂੰ ਮਿਲਿਆ ਹੈਗਾ, ਇਹ ਦਿੱਤਾ ਜਾਂਦਾ ਜੀ Socrates Social Research University Trust ਦੁਆਰਾ। ਕਿਹਨੂੰ ਮਿਲਿਆ? ਇਹ ਮਿਲਿਆ ਪ੍ਰੋਫੈਸਰ ਮੀਨਾ ਚਰਾਂਡਾ। ਠੀਕ ਹੈ ਜੀ, ਇਹਨਾਂ ਨੂੰ ਮਿਲਿਆ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਆ। ਕਹਿੰਦੇ ਭਾਰਤ ਦਾ ਪਹਿਲਾ tri service common defence station ਕਿਸ ਸਥਾਨ ਤੇ ਬਣਾਇਆ ਗਿਆ ਹੈਗਾ? ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ। ਇਹ ਪੁੱਛ ਰਹੇ ਨੇ ਜੀ, ਇਹ ਕਿਸ ਜਗ੍ਹਾ ਤੇ ਬਣਾਇਆ ਗਿਆ ਸਟੇਸ਼ਨ? ਭਾਰਤ ਦਾ ਪਹਿਲਾ ਟਰਾਈ ਸਰਵਿਸ ਕਾਮਨ ਸਟੇਸ਼ਨ ਕਿਸ ਸਥਾਨ ਤੇ ਬਣਾਇਆ ਗਿਆ ਹੈਗਾ? ਦੱਸੋ ਜੀ, ਕਿੱਥੇ ਬਣਾਇਆ ਗਿਆ? ਇਹ ਬਣਾਇਆ ਗਿਆ ਜੀ ਮੁੰਬਈ ਦੇ ਵਿੱਚ। ਆ ਦੇਖ ਸਕਦੇ ਹੋ, Mumbai are set to become country to first tri service common defence station. ਠੀਕ ਹੈ ਜੀ, ਇਸ ਤੋਂ ਬਾਅਦ ਅਗਲਾ ਕਹਿੰਦੇ ਕਿਹੜੀ ਬੈਂਕ ਹੈਗੀ ਜਿਹਨੇ ਡਿਜੀਟਾ, ਜਿਹਦੀ ਫੁੱਲ ਫਾਰਮ ਹੈਗੀ ਡਿਜੀਟਲ ਇੰਡੀਆ ਟਰਸਟ ਏਜੰਸੀ, ਠੀਕ ਹੈ ਜੀ, ਇਹ ਇੱਕ ਕੀ ਚਲਾਇਆ? ਐਪ ਚਲਾਈ ਹੈ ਰਾਜੇ। ਠੀਕ ਹੈ ਜੀ, ਇੱਕ ਐਪ ਚਲਾਈ ਹੈਗੀ। ਇਹ ਕੀ ਕਰੂਗੀ? ਕਿਹੜੀ ਬੈਂਕ ਗੈਰ ਕਾਨੂੰਨੀ ਉਧਾਰ ਐਪਸ ਦੀ ਨਿਗਰਾਨੀ ਕਰਨ ਲਈ, ਜਿਵੇਂ ਤੁਹਾਨੂੰ ਪਤਾ ਗਾ ਹੁਣ ਪੇਟੀਐਮ ਦਾ ਪੰਗਾ ਪਿਆ ਸੀ, ਪੇਟੀਐਮ ਨੂੰ ਕਾਫੀ ਮੁਸ਼ਕਲਾਂ ਝੱਲਣੀਆਂ ਪਈਆਂ, ਪੇਟੀਐਮ ਨੇ ਬਹੁਤ ਸਰਵਿਸਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਗੀਆਂ ਸੈਂਟਰ ਗਵਰਨਮੈਂਟ ਵੱਲੋਂ। ਠੀਕ ਹੈ ਜੀ, ਅਤੇ ਉਹ ਕਿਹਨੇ ਕਰੀਆਂ? ਉਹ ਕਰੀਆਂ RBI ਨੇ।
ਕਿਉਂਕਿ ਸਾਰੀਆਂ ਬੈਂਕਾਂ ਇਹਦੇ ਅੰਡਰ ਹੈ। RBI ਇੱਕ ਮੇਨ ਆਪਣੀ ਬ੍ਰਾਂਚ ਹੈ, ਬਾਕੀ ਸਾਰੀਆਂ ਬੈਂਕਾਂ ਇਹਦੇ ਅੰਡਰ ਹੈਗੀਆਂ। ਤਾਂ ਜਦੋਂ ਉਹਨੇ ਦੇਖਿਆ ਕਿ ਕਾਫੀ ਮਾਤਰਾ ਦੇ ਵਿੱਚ ਕਿ ਮਤਲਬ ਇੱਕ ਆਧਾਰ ਕਾਰਡ 'ਤੇ ਬਹੁਤ ਸਾਰੇ ਖਾਤੇ ਓਪਨ ਕੀਤੇ ਗਏ, ਉਹ ਚੀਜ਼ਾਂ ਜੋ ਦੇਖੀਆਂ ਗਈਆਂ, ਉਹ ਮੇਨ ਕਾਰਨ ਸੀ ਜਿਹਦੇ ਕਰਕੇ ਇਹਨੂੰ Paytm ਬੰਦ ਕਰਨਾ ਪਿਆ। ਠੀਕ ਹੈ, Paytm ਨੇ ਕਾਫੀ ਸੁਵਿਧਾ ਬੰਦ ਕਰਨੀਆਂ ਪਈਆਂ, ਵੈਸੇ ਚੱਲ ਰਿਹਾ ਹੁਣ। ਉਹਦੀ ਜਿਹੜੀ ਅਥਾਰਟੀ ਆ ਉਹ NPCL ਨੂੰ ਦੇ ਦਿੱਤੀ ਕਿ ਵੀ ਤੁਹਾਨੂੰ ਪੁੱਛ ਲੈਣ। ਅਤੇ ਇਹ ਤਾਂ ਵੀ ਹੋ ਗਈ ਗੱਲਬਾਤ, ਹੈ ਨਾ। ਇਹ ਕਹਿੰਦੇ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੈਗੀਆਂ, ਇਹੋ ਜਿਹੀਆਂ ਐਪਾਂ ਜਿਵੇਂ ਫੋਨਪੇ ਚਲਾਉਂਦੇ ਆ ਜਾਂ ਹੋਰ ਐਪਾਂ ਚਲਾਉਂਦੇ, ਇਹਨਾਂ ਦੀ ਨਿਗਰਾਨੀ ਰੱਖਣ ਵਾਸਤੇ ਇਹਨਾਂ ਨੇ ਐਪ ਚਲਾਈ ਹੈ ਡਿਜੀਟਾ। ਇਹ ਐਪ ਕਿਹਨੇ ਚਲਾਈ ਹੈ? ਚਲੋ ਮੈਂ ਤੁਹਾਡੀ ਗੱਲ ਦੱਸ ਹੀ ਗਿਆ ਤੁਹਾਨੂੰ ਗੱਲਾਂ ਗੱਲਾਂ ਦੇ ਵਿੱਚ ਕਿ ਭਾਈ ਇਹ ਐਪ ਕੌਣ ਚਲਾਊਗਾ? ਰਿਜ਼ਰਵ ਬੈਂਕ ਆਫ ਇੰਡੀਆ ਚਲਾਊਗੀ, ਕਿਉਂਕਿ ਸਾਰਾ ਕੁਛ ਇਹਦੇ ਅੰਡਰ ਹੈਗਾ। ਠੀਕ ਹੈ ਜੀ, ਰਿਜ਼ਰਵ ਬੈਂਕ ਆਫ ਇੰਡੀਆ ਦੇ ਅੰਡਰ ਹੈਗਾ। ਚਲੋ ਜੀ, ਆਹ ਪ੍ਰਸ਼ਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਆਪਣੇ ਵਾਸਤੇ ਤਾਂ ਮਹੱਤਵਪੂਰਨ ਹੈ ਕਿਉਂਕਿ ਇਹਦਾ ਸੰਬੰਧ ਆਪਣੇ ਨਾਲ ਹੈ। ਤੁਹਾਨੂੰ ਬਹੁਤ ਵਾਰੀ ਪੇਪਰ ਦੇ ਵਿੱਚ ਪੰਜਾਬ GK ਦੇ ਵਿੱਚ ਇੱਕ ਪ੍ਰਸ਼ਨ ਆਇਆ ਹੋਇਆ ਹੈਗਾ ਕਿ ਇਹਨਾਂ ਵਿੱਚੋਂ ਹਾਕੀ ਦਾ ਸੰਬੰਧ ਕਿਸ ਨਾਲ ਹੈਗਾ। ਉੱਥੇ ਕਈ ਜਗ੍ਹਾ 'ਤੇ ਤੁਹਾਨੂੰ ਮਿਲਿਆ ਹੁੰਦਾ ਹੈਗਾ ਲਿਖਿਆ ਹੋਇਆ ਬਲਵੀਰ ਸਿੰਘ। ਕਈ ਜਗ੍ਹਾ 'ਤੇ ਤੁਹਾਨੂੰ ਕੀ ਮਿਲਿਆ ਦਿੰਦਾ ਹੁੰਦਾ? ਬਲਵੀਰ ਸਿੰਘ, ਇਹਨਾਂ ਦਾ ਸੰਬੰਧ ਕਿਸ ਖੇਡ ਨਾਲ ਹੈ। ਤਾਂ ਕਰਕੇ ਇਹਨਾਂ ਦੇ ਨਾਮ 'ਤੇ ਇੱਕ ਅਵਾਰਡ ਦਿੱਤਾ ਜਾਂਦਾ ਹਾਕੀ ਦੇ ਖੇਤਰ ਦੇ ਵਿੱਚ। ਛੇਵੇਂ ਹਾਕੀ ਇੰਡੀਆ ਸਾਲਾਨਾ ਪੁਰਸਕਾਰ ਵਿੱਚ ਸਾਲ ਦੇ ਸਰਬੋਤਮ ਪੁਰਸ਼ ਖਿਡਾਰੀ ਲਈ ਬਲਵੀਰ ਸਿੰਘ ਸੀਨੀਅਰ ਅਵਾਰਡ ਕਿਸ ਨੂੰ ਦਿੱਤਾ ਗਿਆ? ਤਾਂ ਮਹੱਤਵਪੂਰਨ ਪ੍ਰਸ਼ਨ ਹੈ। ਦੂਜੀ ਗੱਲ, ਇੱਕ ਤਾਂ ਤੁਹਾਡੇ ਤੋਂ ਇਹ ਪੁੱਛਿਆ ਜਾ ਸਕਦਾ ਕਿ ਜਿਹੜਾ ਇਹ ਅਵਾਰਡ ਹੈ ਇਹ ਕਿਸ ਨਾਲ ਸੰਬੰਧਿਤ ਹੈ? ਇਹ ਹਾਕੀ ਨਾਲ ਸੰਬੰਧਿਤ ਹੈ। ਜਾਂ ਤੁਹਾਨੂੰ ਇਹ ਪੁੱਛ ਸਕਦਾ ਕਿ ਬਲਵੀਰ ਸਿੰਘ ਦਾ ਸੰਬੰਧ ਕਿਹੜੀ ਖੇਡ ਨਾਲ ਹੈ? ਹਾਕੀ ਨਾਲ ਹੀ ਸੰਬੰਧ ਹੈ। ਠੀਕ ਹੈ ਜੀ। ਦੂਜੇ ਪਾਸੇ ਛੇਵੇਂ ਨੰਬਰ ਦਾ ਅਵਾਰਡ ਦਿੱਤਾ ਗਿਆ, ਇਹ ਦਿੱਤਾ ਕਿਹਨੂੰ ਗਿਆ ਗਾ? ਇਹ ਦਿੱਤਾ ਗਿਆ ਹਾਰਦਿਕ ਸਿੰਘ ਜੀ ਨੂੰ। ਹਾਰਦਿਕ ਸਿੰਘ ਨੂੰ ਇਹ ਅਵਾਰਡ ਦੇ ਨਾਲ ਕੀ ਕਰਿਆ ਗਿਆ ਹੈਗਾ? ਸਨਮਾਨਿਤ ਕੀਤਾ ਗਿਆ। ਹੋਰ ਵੀ ਕਾਫੀ ਅਵਾਰਡ ਹੈਗੇ ਜਿਹੜੇ ਚਰਚਾ ਦੇ ਵਿੱਚ ਰਹੇ ਆ, ਜਿਨ੍ਹਾਂ ਦੇ ਵਿੱਚੋਂ ਦੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਇੱਕ ਤਾਂ ਬਲਵੀਰ ਸਿੰਘ ਵਾਲਾ, ਇੱਕ Major Dhyan Chand life time achievement award. ਜਿਹੜਾ ਮੇਜਰ ਧਿਆਨ ਚੰਦ ਅਵਾਰਡ ਆ, ਇਹਦਾ ਮਿਲਿਆ ਅਸ਼ੋਕ ਕੁਮਾਰ ਨੂੰ। ਜਿਹੜਾ ਬਲਵੀਰ ਸਿੰਘ ਹੈ, ਇਹ ਦੇਖੋ, ਇਹ ਹੈਗਾ ਵੂਮੈਨ ਕੈਟਾਗਰੀ ਦੇ ਵਿੱਚ। ਜਿਹੜੀ ਮੇਲ ਕੈਟਾਗਰੀ ਦੇ ਵਿੱਚ ਉਹ ਤੁਹਾਨੂੰ ਦੱਸਤਾ ਹਾਰਦਿਕ ਸਿੰਘ ਨੂੰ ਮਿਲਿਆ। ਜੇਕਰ ਇਹੀ ਅਵਾਰਡ ਪੁੱਛ ਲੈਣਾ ਕਿ ਵੂਮੈਨ ਕੈਟਾਗਰੀ ਵਿੱਚ ਕਿਹਨੂੰ ਮਿਲਿਆ, ਇਹ ਮਿਲਿਆ ਸਲੀਮਾ ਟੈਟੇ ਨੂੰ। ਠੀਕ ਹੈ ਜੀ। ਬਾਕੀ ਤੁਸੀਂ ਆਹ ਤਾਂ ਯਾਦ ਕਰਨੇ ਕਰਨੇ ਆ। ਠੀਕ ਹੈ ਜੀ। ਆਹ ਦੋ ਤਾਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਦੋ ਦੱਸੇ ਤਾਂ ਮੋਸਟ ਇੰਪੋਰਟੈਂਟ ਕੈਟਾਗਰੀ ਦਾ ਸੰਬੰਧ ਰੱਖਦੇ ਆ, ਕਰਨੇ ਤੁਸੀਂ ਸਾਰੀ ਹੈ। ਜੇ ਪ੍ਰਗਟ ਸਿੰਘ ਅਵਾਰਡ ਆ ਜਿਹੜਾ, ਇਹ ਮਿਲਿਆ ਹਰਮਨਪ੍ਰੀਤ ਸਿੰਘ ਜੀ ਨੂੰ। ਅਜੀਤਪਾਲ ਅਵਾਰਡ ਮਿਲਿਆ ਹਾਰਦਿਕ ਸਿੰਘ ਨੂੰ। ਦੇਖੋ, ਇਹ ਦੋ ਲੈ ਗਿਆ ਜਿਹੜਾ ਹਾਰਦਿਕ ਹੈ, ਇੱਕ ਤਾਂ ਇਹ ਲੈ ਗਿਆ ਭਾਈ ਸਾਹਿਬ ਆਪਣਾ ਬਲਵੀਰ ਸਿੰਘ, ਇੱਕ ਅਜੀਤਪਾਲ। ਇਹ ਦੋ ਤਾਂ ਤੁਹਾਨੂੰ ਯਾਦ ਕਰਨੇ ਸੌਖੇ ਹੋ ਜਾਣਗੇ। ਠੀਕ ਹੈ ਜੀ। ਇੱਕ ਧਨਰਾਜ ਪਿਲੇ ਅਵਾਰਡ, ਇਹ ਮਿਲਿਆ ਅਭਿਸ਼ੇਕ ਨੂੰ। ਠੀਕ ਹੈ ਜੀ, ਅਭਿਸ਼ੇਕ ਨੂੰ ਮਿਲਿਆ, ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਆਹ ਪ੍ਰਸ਼ਨ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਟੌਪ ਕੁਆਲਿਟੀ ਦਾ ਪ੍ਰਸ਼ਨ ਹੈ। ਟੌਪ ਕੁਆਲਿਟੀ ਕਹਿੰਦੇ ਨੇ, ਟੌਪ ਕੁਆਲਿਟੀ। ਹੁਣ PIB, ਹੁਣ ਜਿਹੜੇ ਬਹੁਤ ਕਰੰਟ ਅਫੇਅਰ ਆ ਤੁਹਾਡੇ, ਜਿਹੜੀ ਆਪਣੀ ਮਤਲਬ ਆਪਾਂ ਕੋਈ ਖਬਰ ਪਾਤੀ, ਆਪਣੇ ਖਬਰ ਪੜ੍ਹਦੇ ਹਾਂ ਨਾ, ਸਭ ਤੋਂ ਮੰਨਣਯੋਗ ਖਬਰ ਪਤਾ ਕਿਹਦੀ ਮੰਨੀ ਜਾਂਦੀ ਹੈ? PIB ਦੀ। ਸਭ ਤੋਂ ਜੇਕਰ ਆਪਾਂ ਕਹਿੰਦੇ ਹਾਂ ਸਭ ਤੋਂ ਟਰਸਟੀਫਾਈਡ ਕਿ ਜਮਾਂ 100, 200% ਸੱਚੀ ਖਬਰ ਹੈ, ਉਹ PIB ਦੀ ਮੰਨੀ ਜਾਂਦੀ ਹੈ। ਠੀਕ ਹੈ ਜੀ। ਅਤੇ ਉਵੇਂ ਜਿਵੇਂ ਕਹਿੰਦੇ PIB ਹੈ ਜਿਹੜੀ ਪ੍ਰੈਸ ਇਨਫੋਰਮੇਸ਼ਨ ਬਿਊਰੋ, ਇਹਨਾਂ ਨੇ ਆਪਦਾ ਪ੍ਰਿੰਸੀਪਲ DG ਲਾਤਾ। DG ਹੁੰਦਾ ਡਾਇਰੈਕਟਰ ਜਨਰਲ ਲਾਤਾ। ਇਹ ਕਿਹਨੂੰ ਅਪੁਆਇੰਟ ਕਰਤਾ? ਇਹ ਗੱਲ ਵੀ ਧਿਆਨ ਨਾਲ ਸੁਣ ਲਓ, ਇਹ ਕਿਸੇ ਨਾ ਕਿਸੇ ਪੇਪਰ ਵਿੱਚ ਪੱਕਾ ਮਿਲੂਗਾ ਤੁਹਾਨੂੰ ਨਾ। ਸਾਰੇ ਕਰੰਟ ਅਫੇਅਰ ਜਿਹੜੇ ਮੈਂ ਕਰਵਾ ਰਿਹਾ, ਇਹ ਬਿਲਕੁਲ ਇੰਪੋਰਟੈਂਟ ਇੰਪੋਰਟੈਂਟ ਆ। ਮੇਰਾ ਉਹ ਕੰਮ ਨਹੀਂ ਹੈਗਾ ਕਿ ਇੱਕ ਦਿਨ ਦੀ ਜੇ ਮੈਂ ਵਿਊ ਦਾ ਚੱਕਰ ਹੋਊਗਾ ਨਾ, ਮੈਂ ਇੱਕ ਦਿਨ ਦੇ ਵਿੱਚ ਤੁਹਾਡੀ 40 ਤੋਂ 45 ਮਿੰਟ ਦੀ ਵੀਡੀਓ ਬਣਾ ਦਿਆ ਕਰੂੰਗਾ, ਠੀਕ ਹੈ ਜੀ। ਕਰੰਟ ਅਫੇਅਰ ਤੁਹਾਨੂੰ ਮੈਂ ਜਿਹੜਾ ਨਾਲ ਲਿਖਦਾ, ਮੈਂ ਇਹਨਾਂ ਦੇ ਬਣਾ ਕੇ ਤੁਹਾਨੂੰ 20, 20, 25 ਕਰੰਟ ਅਫੇਅਰ ਪ੍ਰੋਵਾਈਡ ਕਰਵਾ ਦਿਆ ਕਰੂੰਗਾ। ਨਾ ਤੁਹਾਨੂੰ ਲੱਗੂਗਾ ਹਾਂ ਜੀ ਡੇਲੀ 40 ਮਿੰਟ ਦੀ ਕਲਾਸ ਲਾਉਣੇ ਆ ਤਾਂ ਐਂ ਕਰਦੇ ਆ, ਉਹ ਕੋਈ ਸਮਝਦਾਰੀ ਵਾਲੀ ਗੱਲ ਨਹੀਂ। ਉਹ ਚੀਜ਼ ਤੁਹਾਡੇ ਨੰਬਰ ਘਟਾਊਗੀ ਪੇਪਰ ਦੇ ਵਿੱਚੋਂ, ਕਿਉਂਕਿ ਉਸ ਹਿਸਾਬ 'ਤੇ ਤੁਸੀਂ ਜੇ ਇੱਕ ਦਿਨ ਦੇ ਵਿੱਚ 40 ਮਿੰਟ ਇਕੱਲੇ ਕਰੰਟ ਅਫੇਅਰਾਂ ਦੇ ਵਾਸਤੇ ਕੱਢ ਰਹੇ ਹੋ ਇੱਕ ਦਿਨ ਦੇ ਵਿੱਚ, ਤਾਂ ਜਿੱਦਣ ਹਜੇ ਇੱਕ ਮਹੀਨਾ ਕਿੱਦੇ ਪਿਆ, ਫਿਰ ਤੁਸੀਂ ਕਦੋਂ ਉਹਦੀ ਰਿਵੀਜ਼ਨ ਕਰੋਗੇ, ਫਿਰ ਕਦੋਂ ਅਗਲੇ ਮਹੀਨੇ ਦੇ ਕਰੋਗੇ? ਘੱਟੋ ਘੱਟ ਆਪਾਂ 3 ਤੋਂ 4 ਸਾਲਾਂ ਦੇ ਕਰੰਟ ਅਫੇਅਰ ਕਰਨੇ ਆ, ਠੀਕ ਹੈ ਜੀ। ਇਹਦਾ ਜਿਹੜੇ ਕਰਨੇ ਦੂਜੇ ਮੈਂ ਤੁਹਾਨੂੰ ਜਮਾਂ ਥੋੜ੍ਹੇ ਜਿਹੇ ਕਰਵਾਊਂਗਾ, ਬਸ ਉਹਦੇ ਵਿੱਚੋਂ ਵਿੱਚੋਂ ਤੁਹਾਨੂੰ ਮਿਲੂਗੀ ਚੀਜ਼। ਇਹ ਤਜਰਬੇ ਦੇ ਨਾਲ ਕਹਿ ਰਿਹਾ ਚੀਜ਼ਾਂ ਦਾ ਜੀ, ਠੀਕ ਹੈ। ਤੁਹਾਡੇ ਵਾਸਤੇ ਬੱਚੇ ਬਹੁਤ ਕਮੈਂਟ ਕਰਦੇ, ਸਰ ਜੀ ਫਲਾਨੀ ਵੀਡੀਓ ਅਪਲੋਡ ਕਰ ਦਿਓ ਜੀ, ਢਿਮਕੀ ਵੀਡੀਓ ਅਪਲੋਡ ਕਰ ਦਿਓ। ਮੈਨੂੰ ਸਾਰਾ ਪਤਾ ਹੁੰਦਾ, ਮੈਨੂੰ ਨਾ ਤੁਹਾਡੇ ਨਾਲ ਦੁੱਗਣੀ ਟੈਨਸ਼ਨ ਹੁੰਦੀ ਹੈ, ਮੈਨੂੰ ਤੁਹਾਡੇ ਨਾਲ ਦੁੱਗਣੀ ਟੈਨਸ਼ਨ ਹੁੰਦੀ ਹੈ। ਜਦੋਂ ਕੋਈ ਬੱਚਾ ਬੈਚ ਲੈਂਦਾ ਨਾ, ਇੱਕ ਪਾਸੇ ਮੈਨੂੰ ਨਾਲ ਨਾਲ ਟੈਨਸ਼ਨ ਵੀ ਹੁੰਦੀ ਹੈ ਕਿ ਯਾਰ ਜ਼ਿੰਮੇਵਾਰੀ ਵੱਧਦੀ ਜਾਂਦੀ ਹੈ, ਜ਼ਿੰਮੇਵਾਰੀ ਤਾਂ ਹੀ ਨਾ ਆਪਾਂ ਪ੍ਰਮੋਸ਼ਨਾਂ ਨਹੀਂ ਕਰਵਾਉਂਦੇ, ਠੀਕ ਹੈ। ਆਪਾਂ ਨੂੰ ਇਹ ਹੁੰਦਾ ਕਿ ਜਿਹੜੇ ਸਟੂਡੈਂਟ ਆਪਦੇ ਆਪ ਦੇਖ ਕੇ ਆਉਂਦੇ, ਜਿਹਨੂੰ ਸਮਝ ਆਉਂਦੀ ਹੈ, ਆਓ ਪੜ੍ਹੋ, ਆਪਦਾ ਸੁਪਨਾ ਪੂਰਾ ਕਰੋ ਨੌਕਰੀ ਦਾ, ਠੀਕ ਹੈ। ਅਤੇ ਬਾਕੀ ਚੈਨਲ ਨੂੰ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ, ਇਹ ਤੁਹਾਡਾ ਕੰਮ ਹੈ, ਇਹ ਜ਼ਿੰਮੇਵਾਰੀ ਤੁਹਾਡੀ ਹੈ, ਪੜ੍ਹਾਉਣ ਦੀ ਮੇਰੀ ਹੈ, ਕੰਟੈਂਟ ਪੇਪਰ 'ਚ ਆਊਗਾ ਉਹਦੀ ਮੇਰੀ ਹੈ, ਠੀਕ ਹੈ ਜੀ। ਦੇਖੋ ਹੁਣ ਦੱਸੋ ਜੀ, ਇਹ ਕਿਹਨੂੰ ਲਾਤਾ ਜੀ ਨੇ ਡੀਜੀ? ਪੇਪਰ ਦੇ ਵਿੱਚ ਇੰਨਾ ਤੁਹਾਨੂੰ ਦੱਸਤਾ, ਕਿਸੇ ਨਾ ਕਿਸੇ ਪੇਪਰ ਵਿੱਚ ਇਹ ਪੱਕਾ ਤੁਹਾਨੂੰ ਮਿਲੂਗਾ ਹੀ ਮਿਲੂਗਾ, ਇਹ ਲਿਖ ਕੇ ਦੇਣ ਨੂੰ ਤਿਆਰ ਆ ਮੈਂ ਤੁਹਾਨੂੰ ਚੀਜ਼। ਇਹਨਾਂ ਦੇ ਵਿੱਚੋਂ ਕੋਈ ਬੰਦਾ ਨਹੀਂ ਹੈਗਾ ਜੀ, ਇਹ ਸਫੈਲੀ ਵੀ ਸ਼ਰਨ, ਠੀਕ ਹੈ ਜੀ। ਇਹ ਤੋਂ ਬਾਅਦ ਇੱਕ ਨਾਲ ਮੈਂ ਹੋਰ ਲਿਖਤਾ, ਨੈਸ਼ਨਲ ਪ੍ਰੈਜ਼ੀਡੈਂਟ ਲਾਤਾ ਫਿੱਕੀ ਲੇਡੀਜ਼ ਆਰਗੇਨਾਈਜੇਸ਼ਨ ਦਾ, ਜਿਹਨੂੰ ਆਪਾਂ FLO ਕਹਿ ਦਿੰਦੇ ਹਾਂ, ਇਹ ਲਾਤਾ ਜੀ ਜੋਇਸ਼ਰੀ ਦਾਸ ਵਰਮਾ ਨੂੰ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ 'ਤੇ। ਹੁਣ ਦੇਖੋ, ਆਹ ਪ੍ਰਸ਼ਨ ਸਟੈਟਿਕ ਜੀਕੇ ਨਾਲ ਵੀ ਸੰਬੰਧਿਤ ਹੈ, ਦੋਨੇ ਪਾਸੇ ਸੰਬੰਧਿਤ ਹੈ। ਤੁਹਾਨੂੰ ਮੈਂ ਪਹਿਲਾਂ ਕੀ ਗੱਲ ਕਰਕੇ ਗਿਆ? ਮੈਂ ਪਹਿਲਾਂ ਗੱਲ ਕਰਕੇ ਗਿਆ RBI ਦੀ। RBI ਭਾਈ ਜਿਹੜੀ ਬੈਂਕ ਹੈ, ਮੈਂ ਤੁਹਾਨੂੰ ਦੱਸ ਕੇ ਗਿਆ ਹੈਗਾ, ਆਪਣੀਆਂ ਸਾਰੀਆਂ ਬੈਂਕਾਂ ਦੇ ਅੰਡਰ ਹੈ, ਹੈੱਡ ਹੈ ਇਹ, ਨੋਟ ਨੂਟ ਇਹੀ ਛਾਪਦੀ ਹੈ, ਰਿਜ਼ਰਵ ਬੈਂਕ ਆਫ ਇੰਡੀਆ, ਹੈ ਨਾ। ਕਹਿੰਦੇ ਪਹਿਲਾ ਤਾਂ ਪ੍ਰਸ਼ਨ ਇਹ ਬਣੂਗਾ ਕਿ ਜਿਹੜੀ ਰਿਜ਼ਰਵ ਬੈਂਕ ਆਫ ਇੰਡੀਆ, ਇਹਨੇ ਆਪਦਾ ਕਿੰਨਵਾਂ ਸਥਾਪਨਾ ਦਿਵਸ ਮਨਾਇਆ? ਇਹਨੇ ਮਨਾਇਆ ਜੀ 90ਵਾਂ ਸਥਾਪਨਾ ਦਿਵਸ। ਇਹਦਾ ਮਤਲਬ ਜੀ ਇਹਨੂੰ 90 ਸਾਲ ਹੋ ਗਏ ਆਪਣੀ ਰਿਜ਼ਰਵ ਬੈਂਕ ਆਫ ਇੰਡੀਆ ਨੂੰ, 1 ਅਪ੍ਰੈਲ 1924 ਨੂੰ। ਅਤੇ ਪਹਿਲਾ ਪ੍ਰਸ਼ਨ ਤਾਂ ਇਹ ਬਣ ਗਿਆ। ਦੂਜਾ ਪ੍ਰਸ਼ਨ, ਇਹਦੀ ਸਥਾਪਨਾ ਕਦੋਂ ਹੋਈ ਸੀ ਇਹ ਬੈਂਕ ਦੀ? ਇਹ ਬੈਂਕ ਬਣੀ ਸੀ ਜੀ 1 ਅਪ੍ਰੈਲ 1935 ਨੂੰ, ਠੀਕ ਹੈ ਜੀ, ਇਹਦੇ ਅਨੁਸਾਰ ਬਣੀ ਸੀ। ਕਹਿੰਦੇ ਜਦੋਂ ਇਹ ਬੈਂਕ ਬਣਾਈ ਗਈ ਸੀ, ਇਹ ਕਿਹੜੇ ਕਮਿਸ਼ਨ ਦੀ ਸਿਫਾਰਸ਼ 'ਤੇ ਬਣਾਈ ਗਈ ਸੀ? ਜਿਵੇਂ ਪੰਜਾਬ ਹੈ ਜਿਹੜਾ, ਪੰਜਾਬ ਇੰਡੀਆ ਅਤੇ ਭਾਰਤ ਅਤੇ ਪਾਕਿਸਤਾਨ ਨੂੰ ਜਦੋਂ ਅਲੱਗ ਕੀਤਾ ਸੀ, ਉਦੋਂ ਰੈਡ ਕਲਿਫ ਕਮਿਸ਼ਨ ਬੈਠਾ ਸੀ, ਸਾਈਮਨ ਕਮਿਸ਼ਨ ਤੁਸੀਂ ਸੁਣਿਆ ਹੋਣਾ ਨਾਮ, ਠੀਕ ਹੈ ਜੀ, ਨਹਿਰੂ ਕਮਿਸ਼ਨ। ਉਵੇਂ ਜਿਵੇਂ ਜਿਹੜੀ ਬੈਂਕ ਬਣਾਉਣ ਦੀ ਲੋੜ ਪਈ ਸੀ ਕਿ ਭਾਈ ਹੁਣ RBI bank ਬਣਾਵਾਂਗੇ ਆਪਾਂ, ਠੀਕ ਹੈ ਜੀ, ਕਹਿੰਦੇ ਓਕੇ ਜੀ। ਕਹਿੰਦੇ ਜਿਹੜੀ ਉਹ ਬੈਂਕ ਬਣਾਵਾਂਗੇ, ਉਹ ਕਿਹੜਾ ਕਮਿਸ਼ਨ ਬੈਠਾ ਸੀ ਉਹ ਬੈਂਕ ਬਣਾਉਣ ਵਾਸਤੇ, ਉਹ ਦੱਸਣਾ ਆਪਣਾ। ਉਹ ਬੈਠਾ ਸੀ ਜੀ ਆਪਣਾ ਏ ਨੰਬਰ ਆਪਸ਼ਨ ਵਾਲਾ, ਠੀਕ ਹੈ ਜੀ, ਹਿਲਟਨ ਜੰਗ ਕਮਿਸ਼ਨ। ਹਿਲਟਨ ਇਹ ਬੰਦੇ ਦਾ ਨਾਮ ਸੀ, ਠੀਕ ਹੈ ਜੀ, ਉਸ ਸਮੇਂ ਵਿੱਚ ਕਮਿਸ਼ਨ ਸੀ। ਪਹਿਲਾ ਪ੍ਰਸ਼ਨ ਤਾਂ ਇਹ ਬਣ ਗਿਆ।
ਆਹ ਕੀ ਲਿਖ, ਅੱਛਾ ਇਹ ਸੌਰੀ, ਆਹ ਚੀਜ਼ ਅਲੱਗ ਹੈਗੀ। ਠੀਕ ਹੈ ਜੀ, ਦੇਖੋ ਇਸਟੈਬਲਿਸ਼ ਇਹ ਬਣੀ ਸੀ 1 ਅਪ੍ਰੈਲ 1935 ਨੂੰ RBI ਬਣੀ ਸੀ। ਤੇ ਕਿਹੜੇ ਐਕਟ ਦੇ ਤਹਿਤ ਬਣਾਈ ਗਈ ਸੀ RBI? ਇਹ ਗੱਲ ਯਾਦ ਰੱਖਣੀ ਕਿ ਵੀ ਤੁਹਾਨੂੰ ਡਾਇਰੈਕਟ ਐਕਟ ਵੀ ਪੁੱਛ ਸਕਦਾ, Reserve Bank of India Act 1934 ਦੇ ਤਹਿਤ ਇਹ RBI ਜਿਹੜੀ ਇਹ ਬਣਾਈ ਗਈ ਸੀ। ਇਹ ਗੱਲ ਯਾਦ ਰੱਖਣੀ ਹੈ। ਬਣੀ ਕਦੋਂ ਸੀ? 1 ਅਪ੍ਰੈਲ 1935 ਨੂੰ। ਕਿੰਨਵਾਂ ਸਥਾਪਨਾ ਦਿਵਸ ਮਨਾਇਆ? 90ਵਾਂ। ਕਿਹੜੇ ਕਮਿਸ਼ਨ ਦੇ ਤਹਿਤ ਬਣੀ ਸੀ? ਹਿਲਟਨ ਜੰਗ ਕਮਿਸ਼ਨ ਦੇ ਤਹਿਤ। ਇੰਨੀਆਂ ਚੀਜ਼ਾਂ ਤੁਹਾਡੀਆਂ ਕਵਰ ਹੋ ਗਈਆਂ, ਹਨਾ। ਹੁਣ ਨਾ ਮੈਂ ਦੇਖੋ ਉਹੀ ਤੁਹਾਨੂੰ ਦੱਸੀ ਜਾਂਦਾ ਕਿ ਮੈਂ ਤੁਹਾਡੇ ਵਾਸਤੇ ਸ਼ਾਰਟਕਟ ਚੀਜ਼ਾਂ ਵਰਤ ਰਿਹਾ। ਮੈਨੂੰ ਇਹ ਹੁੰਦਾ ਕਿ ਤੁਸੀਂ ਮਤਲਬ ਜਦੋਂ ਕੱਲ੍ਹ ਨੂੰ ਰਿਵੀਜ਼ਨ ਕਰੋਗੇ ਤਾਂ ਐਂ ਸਮਝ ਲਓ ਕਿ ਤੁਹਾਡੀ 10 40 ਮਿੰਟ, ਜੇ ਤੁਸੀਂ ਕੁਛ ਨੂੰ ਕਹਿਣਾ ਕਿ ਤੁਹਾਨੂੰ 40 40 ਮਿੰਟਾਂ ਦੀ ਇੱਕ ਦਿਨ ਦੀਆਂ ਕਰੰਟ ਅਫੇਅਰਾਂ ਦੀਆਂ ਵੀਡੀਓ ਮਿਲਦੀਆਂ, 40 ਮਿੰਟ ਦੇ ਵਿੱਚ ਤੁਸੀਂ 10 ਦਿਨਾਂ ਦੇ ਕਰੰਟ ਅਫੇਅਰ ਰਿਵੀਜ਼ਨ ਕਰ ਸਕਦੇ ਹੋ। ਕਹਿਣ ਦਾ ਮਤਲਬ ਕਿ 3 ਦਿਨਾਂ ਦੇ ਵਿੱਚ ਤੁਸੀਂ ਇੱਕ ਮਹੀਨੇ ਦੇ ਕਰੰਟ ਅਫੇਅਰ ਕਵਰ ਕਰ ਸਕਦੇ ਹੋ। ਠੀਕ ਹੈ ਜੀ। ਅਤੇ ਇੱਕ CBI ਦੀ ਗੱਲ ਚੱਲ ਪਈ, ਜਦੋਂ ਇੱਥੇ ਸਥਾਪਨਾ ਦਿਵਸ ਆ ਗਿਆ, ਨਾਲ ਹੀ ਮੈਂ CBI ਦੀ ਗੱਲ ਕਰਦਾ। CBI ਦੀ ਫੁੱਲ ਫਾਰਮ ਕੀ ਹੈ? Central Bureau of Investigation. Establish ਕਦੋਂ ਹੋਈ ਸੀ? 1 ਅਪ੍ਰੈਲ 1963 ਨੂੰ CBI ਬਣਾਈ ਗਈ ਸੀ। ਠੀਕ ਹੈ ਜੀ। ਅਤੇ ਹੁਣ ਬਹੁਤ ਬੱਚੇ ਕਹਿਣਗੇ ਜਿਹੜਾ ਹੈੱਡਕੁਆਟਰ ਨਹੀਂ ਹੈਗਾ ਰਾਜੇ, ਦਿੱਲੀ ਪੁਲਿਸ ਦੇ ਨਾਲ ਰਲ ਕੇ ਚੱਲਦੀ ਹੈ, ਤਾਂ ਕਰਕੇ ਇਹਦਾ ਇਸ ਟਾਈਮ ਜਿਹੜਾ ਪ੍ਰੈਜ਼ੀਡੈਂਟ ਬਣਾਇਆ ਜਾਂ ਚੇਅਰਪਰਸਨ ਬਣਾਇਆ ਜਾਂਦਾ ਜਾਂ ਅਫਸਰ ਲਾਇਆ ਜਾਂਦਾ ਇਹਦਾ, ਉਹ ਹੈਗਾ ਪ੍ਰਵੀਨ ਸੂਦ। ਠੀਕ ਹੈ ਜੀ, ਪ੍ਰਵੀਨ ਸੂਦ। ਇਸ ਤੋਂ ਬਾਅਦ ਆਹ ਪ੍ਰਸ਼ਨ ਵੀ ਤੁਹਾਡੇ ਹਰੇਕ ਪੇਪਰ ਦੇ ਵਿੱਚ ਪੁੱਛਿਆ ਜਾਂਦਾ, ਮਿਆਮੀ ਓਪਨ ਟੈਨਿਸ ਟੂਰਨਾਮੈਂਟ 2024, ਕਹਿੰਦੇ ਇਹਦੇ ਵਿੱਚ ਮੈਨੇਜ ਸਿੰਗਲ ਦਾ ਟਾਈਟਲ ਕਿਹਨੇ ਜਿੱਤਿਆ ਹੈਗਾ? ਕਿਹਨੇ ਜਿੱਤਿਆ ਜੀ ਮੈਨੇਜ ਸਿੰਗਲ ਦਾ ਟਾਈਟਲ ਇਹ ਪ੍ਰਸ਼ਨ ਦੇ ਵਿੱਚ? ਇਹ ਜਿੱਤਿਆ ਜੀ ਜੈਨਿਕ ਪਾਪੀ ਨੇ। ਠੀਕ ਹੈ ਜੀ, ਪਾਪੀ ਦਾ ਊਂ ਪੰਜਾਬੀ 'ਚ ਲਿਖਿਆ ਗਿਆ, ਠੀਕ ਹੈ ਜੀ, ਅਤੇ ਵੈਸੇ ਇਹਦਾ ਨਾਂ ਹੈਗਾ ਜੈਨਿਕ ਸਿਨਰ। ਓਕੇ ਜੀ, ਜੈਨਿਕ ਸਿਨਰ। ਪੰਜਾਬੀ 'ਚ ਨਹੀਂ ਯਾਦ ਕਰਨਾ, ਇੰਗਲਿਸ਼ 'ਚ ਯਾਦ ਕਰਨਾ। ਦੂਜੇ ਅਵਾਰਡ ਵੀ ਜਿੱਤੇ ਇਹਦੇ ਵਿੱਚ ਹੀ, ਮਿਆਮੀ ਦੇ ਵਿੱਚ ਇੱਕ ਹੋਰ ਪੁਰਸਕਾਰ ਦਿੱਤਾ ਗਿਆ। ਵੂਮੈਨ ਦੀ ਸਿੰਗਲ ਦੇ ਵਿੱਚ ਡੈਨੀਅਲ ਕੋਲਿੰਸ ਨੂੰ ਮਿਲਿਆ, ਜਿਹੜੇ USA ਤੋਂ ਸੰਬੰਧਿਤ ਨੇ। ਮੈਨਿਜ ਡਬਲ ਦੇ ਵਿੱਚ ਰੋਹਨ ਅਤੇ ਮੈਥਿਊ ਨੂੰ ਮਿਲਿਆ ਗਾ। ਠੀਕ ਹੈ ਜੀ, ਰੋਹਨ ਹੈ ਜਿਹੜੇ ਇੰਡੀਆ ਦਾ, ਇਹ ਮੈਥਿਊ ਜਿਹੜਾ ਆਸਟ੍ਰੇਲੀਆ ਦਾ ਗਾ। ਇਹ ਚੀਜ਼ਾਂ ਨਾਲ ਨਾਲ ਚੱਲ ਕੇ ਚੱਲਣੀਆਂ ਲੈ ਕੇ ਆਪਾਂ। ਠੀਕ ਹੈ ਜੀ, ਚਲੋ। ਕਹਿੰਦੇ ਭਾਰਤੀ ਜਲ ਸੈਨਾ ਨੇ ਆਪਰੇਸ਼ਨ ਸੰਕਲਪ ਦੇ ਤਹਿਤ ਕਿਸ ਦੇਸ਼ ਦੇ ਵਿੱਚ ਜਹਾਜ਼ ਅਲ ਕੰਬਰ ਨੂੰ ਬਚਾਇਆ? ਠੀਕ ਹੈ ਜੀ, ਕਿਹੜਾ ਮਿਸ਼ਨ ਦੇ ਤਹਿਤ ਅਲ ਕੰਬਰ ਜਹਾਜ਼ ਨੂੰ ਬਚਾਇਆ ਆਪਰੇਸ਼ਨ ਸੰਕਲਪ ਦੇ ਅੰਦਰ? ਠੀਕ ਹੈ ਜੀ, ਕਿਹੜੇ ਦੇਸ਼ ਦੇ ਜਹਾਜ਼ ਨੂੰ? ਕਿਹੜਾ ਦੇਸ਼ ਦਾ ਜਹਾਜ਼ ਭਾਈ? ਈਰਾਨ ਦਾ। ਠੀਕ ਹੈ ਜੀ, ਸੰਕਲਪ ਮਿਸ਼ਨ ਦੇ ਅੰਡਰ ਇਹਨਾਂ ਨੇ ਕਿਹਦੇ ਮਿਸ਼ਨ ਉਹਨੂੰ ਬਚਾਇਆ? ਈਰਾਨ ਦੇ ਜਹਾਜ਼ ਨੂੰ ਬਚਾਇਆ ਜੀ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਕੱਚਾਥੀਬੂ ਟਾਪੂ ਭਾਰਤ ਅਤੇ ਕਿਸ ਦੇਸ਼ ਦੇ ਵਿਚਕਾਰ ਹੈ? ਇਹ ਟਾਪੂ ਆਪਣੇ ਵਾਸਤੇ ਤਾਂ ਇੰਪੋਰਟੈਂਟ ਹੈ ਕਿਉਂਕਿ ਸ਼੍ਰੀਲੰਕਾ ਦੇ ਨਾਲ ਪੋਕ ਸਟ੍ਰੇਟ ਨਹੀਂ ਹੈਗੀ, ਪੋਕ ਸਟ੍ਰੇਟ, ਪੋਕ ਸਟ੍ਰੇਟ ਆਪਾਂ ਕਹਿੰਦੇ ਹੁੰਦੇ ਹਾਂ, ਸਟ੍ਰੇਟ ਦਾ ਮਤਲਬ ਹੁੰਦਾ ਦਰਾ। ਠੀਕ ਹੈ ਜੀ, ਉਹਦੇ ਵਿੱਚ ਹੀ ਆ ਜਾਂਦਾ ਹੈ ਆਈਲੈਂਡ ਕੱਚਾ ਥੀਬੂ ਸ਼੍ਰੀ। ਠੀਕ ਹੈ ਜੀ, ਇਹ ਸ਼੍ਰੀਲੰਕਾ ਦੇ ਹੈ, ਭਾਰਤ ਦੇ ਸ਼੍ਰੀਲੰਕਾ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਿਹਾ ਇਸ ਵਾਰ ਖਬਰਾਂ ਦੇ ਵਿੱਚ, ਤਾਂ ਕਰਕੇ ਤੁਹਾਡੇ ਵਾਸਤੇ ਜ਼ਰੂਰੀ ਸੀ। ਇਸ ਤੋਂ ਬਾਅਦ ਗਵਰਨਮੈਂਟ ਈ ਮਾਰਕੀਟਿੰਗ, ਇਹ ਬਹੁਤ ਟਾਈਮ ਦੀ ਗੱਲ ਹੈਗੀ। ਇਹ ਪ੍ਰਸ਼ਨ ਤੁਹਾਡਾ ਐਂ ਸਮਝ ਲਓ ਕਿ ਬਾਹਲੇ ਪੇਪਰਾਂ ਦੇ ਵਿੱਚ ਆਇਆ ਹੋਇਆ, ਬਹੁਤ ਸਾਰੇ ਪੇਪਰਾਂ ਦੇ ਵਿੱਚ ਆਇਆ ਹੋਇਆ ਐਂ ਸਮਝ ਲਓ। ਠੀਕ ਹੈ ਜੀ, ਪਹਿਲੀ ਵਾਰ ਕਦੋਂ ਸ਼ੁਰੂ ਕੀਤੀ ਸੀ ਇਹ ਚੀਜ਼? ਠੀਕ ਹੈ ਜੀ, ਇਹ ਚੀਜ਼ ਕਦੋਂ ਸ਼ੁਰੂ ਕੀਤੀ ਸੀ? ਇਹ ਸ਼ੁਰੂ ਕਰੀ ਸੀ ਜੀ ਆਪਣੀ ਈ ਮਾਰਕੀਟਿੰਗ 2016 ਦੇ ਵਿੱਚ। ਡਾਇਰੈਕਟ ਪ੍ਰਸ਼ਨ ਵੀ ਇਸ ਤਰ੍ਹਾਂ ਹੀ ਪੁੱਛਿਆ ਗਿਆ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕਹਿੰਦੇ ਦੁਨੀਆ ਦੀ ਪਹਿਲੀ ਨਿਊਕਲੀਅਰ ਐਨਰਜੀ ਸਮਿਟ ਹੋਈ ਹੈ, ਇਹ ਕਿੱਥੇ ਹੋਈ ਹੈ? ਦੇਖੋ, ਦੁਨੀਆ ਦੀ ਪਹਿਲੀ ਹੋਈ ਹੈ, ਤਾਂ ਕਰਕੇ ਪ੍ਰਸ਼ਨ ਆਪਣੇ ਵਾਸਤੇ ਬਹੁਤ ਜ਼ਿਆਦਾ ਮਹੱਤਵਪੂਰਨ ਬਣ ਜਾਂਦਾ। ਇਹ ਹੋਈ ਹੈ ਜੀ ਬੈਲਜੀਅਮ ਦੇ ਵਿੱਚ, ਬੈਲਜੀਅਮ ਦੇ ਵਿੱਚ ਹੋਈ ਹੈ। ਠੀਕ ਹੈ ਜੀ। ਇਹ ਪ੍ਰਸ਼ਨ ਅਲੱਗ ਹੈ ਤੇ ਆਹ ਪ੍ਰਸ਼ਨ ਅਲੱਗ ਹੈ ਜਿਹੜਾ ਥੱਲੇ ਦਿੱਤਾ ਗਿਆ। ਸੋ ਡਾਇਰੈਕਟ ਪੁੱਛਿਆ ਜਾ ਸਕਦਾ ਕਿ ਫੂਡ ਵੇਸਟ ਇੰਡੈਕਸ ਰਿਪੋਰਟ ਹੈ ਜਿਹੜੀ 2024 ਨੂੰ ਕੌਣ ਰਿਲੀਜ਼ ਕਰਦਾ? ਇਹਨੂੰ ਰਿਲੀਜ਼ ਕਰਦਾ ਜੀ UNEP। ਠੀਕ ਹੈ ਜੀ। ਤਾਂ ਇਹ ਨਾਲ ਆਪਣੇ ਕਰੰਟ ਅਫੇਅਰ ਕਵਰ ਹੁੰਦੇ ਆ। ਠੀਕ ਹੈ ਜੀ। ਤੇ ਆਪਾਂ ਮਿਲਦੇ ਹਾਂ ਅਗਲੇ ਲੈਕਚਰ ਦੇ ਵਿੱਚ। ਬਾਕੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਰਾਜੇ, ਹਜੇ ਤੁਹਾਡੇ ਕੋਲੇ ਬਹੁਤ ਵਧੀਆ ਟਾਈਮ ਹੈਗਾ ਤਿਆਰੀ ਕਰਨ ਦਾ, ਕਿਉਂਕਿ ਆਪਾਂ ਸਿਰਫ ਤੁਹਾਨੂੰ ਉਹੀ ਚੀਜ਼ਾਂ ਕਰਵਾਉਣੀਆਂ ਜਿਹੜੀਆਂ ਪੇਪਰ ਦੇ ਵਿੱਚ ਆਉਣਗੀਆਂ, ਜਿਹੜੀਆਂ ਤੁਹਾਡੇ ਵਾਸਤੇ ਇੰਪੋਰਟੈਂਟ ਹੈ। ਹਜੇ ਵੀ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤਿਆਰੀ ਕਰ ਸਕਦੇ ਹੋ। ਬਹੁਤ ਪੋਸਟਾਂ ਕੋਡ ਆਫ ਕੰਡਕਟ ਤੋਂ ਬਾਅਦ ਪੰਜਾਬ ਦੇ ਵਿੱਚ ਆਉਣੀਆਂ, ਤਾਂ ਕਰਕੇ ਪਹਿਲਾਂ ਤਿਆਰੀ ਕਰੋਗੇ ਤੁਹਾਡਾ ਫਾਇਦਾ ਹੋ ਜਾਊਗਾ। ਬਾਅਦ 'ਚ ਤਿਆਰੀ ਕਰੋਗੇ ਤੁਹਾਨੂੰ ਮਿਹਨਤ ਇਸ ਤੋਂ ਦੁੱਗਣੀ ਤਿੱਗਣੀ ਕਰਨੀ ਪਊਗੀ। ਠੀਕ ਹੈ ਜੀ। ਨਾਲੇ ਤੁਹਾਡੇ ਦਿਮਾਗ 'ਤੇ ਸਟ੍ਰੈਸ ਰਹੂਗਾ। ਓਕੇ ਜੀ। ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਸਬਸਕ੍ਰਾਈਬਰ ਕਰਨਾ ਉਹ ਤੁਹਾਡੀ ਜ਼ਿੰਮੇਵਾਰੀ ਹੈ। ਪੜ੍ਹਾਉਣ ਦੀ, ਕੰਟੈਂਟ ਦੀ ਉਹ ਸਾਰੀ ਮੇਰੀ ਹੈ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।